ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬੀਜੇਪੀ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬੀਜੇਪੀ ਪਾਰਟੀ ਮੁਰਦਾਬਾਦ। ਠੀਕ ਆ, ਜਦੋਂ ਸਾਡੀ ਤਾਕਤ ਵੱਡੀ ਹੋਈ ਅਸੀਂ ਉਦੋਂ ਵੀ ਲੜ ਲਾਂਗੇ, ਉਦੋਂ ਬੈਰੀਕੇਡ ਚੱਕ ਕੇ ਵੀ ਅੰਦਰ ਵੜ ਜਾਂਗੇ। ਪਹਿਲਾਂ ਤਾਂ ਮੈਂ ਜਿਹੜੇ ਲੈ ਕੇ ਆਏ ਇੱਥੇ ਬਾਈ, ਉਹਨਾਂ ਦਾ ਧੰਨਵਾਦ ਕਰਦਾ ਹਾਂ ਵੀ ਬਹੁਤ ਚੰਗਾ ਕੰਮ ਹੈ ਤੁਹਾਡਾ, ਕਿਉਂਕਿ ਤੁਹਾਡੇ ਘਰਾਂ ਦੇ ਵਿੱਚ ਆ ਕੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਜਾਣਗੀਆਂ ਤੇ ਨਾਲ ਤੁਹਾਡੇ ਅੱਗੇ ਵੀ ਤੁਸੀਂ ਸਾਢੇ ਸੱਤ ਸੌ ਬੰਦਾ ਸ਼ਹੀਦ ਕਰਾ ਕੇ ਆਏ ਹੋ। ਅੱਜ ਕੋਈ ਇਕੱਲੇ ਕਰੇ ਬੰਦੇ ਦੀ ਗੱਲ ਨਹੀਂ, ਕੋਈ ਆਪਾਂ ਕਹਿ ਦਈਏ ਇਕੱਲੇ ਕਰ ਲਾਂਗੇ। ਅੱਜ ਜਿਹੜੇ ਬੰਦੇ ਇੱਥੇ ਬੈਠੇ ਆ, ਉਹ ਵੀ ਕੋਈ ਮਜਬੂਰੀ ਦੇ ਮਾਰਿਆ, ਕਿਸੇ ਦਾ ਕੋਈ ਸਰਟੀਫਿਕੇਟ ਖੜਾ, ਕੋਈ ਦਾ ਕੁਛ ਖੜਾ, ਕਿਸੇ ਦਾ ਜਾਣੀ ਕਿ ਇੰਤਕਾਲ ਨਹੀਂ ਹੋ ਰਿਹਾ। ਉਹ ਲਿਆ ਕੇ ਦਿਹਾੜੀ ਤੇ ਇੱਥੇ ਸਾਡੇ ਕੋਲੇ ਆਈ ਆ ਗੱਲ ਵੀ ਪੰਜਾਹ ਹਜ਼ਾਰ ਰੁਪਇਆ ਦੇ ਕੇ ਇੱਥੇ ਲੈ ਕੇ ਆਉਂਦਾ, ਤੇ ਭਰਾਵੋ ਕਿੰਨਾ ਕੁ ਚਿਰ ਪੰਜਾਹ ਹਜ਼ਾਰ ਦੇ ਕੇ ਦੇ ਕੇ ਲੈ ਕੇ ਆਓਗੇ, ਬੰਦਿਆਂ ਨੂੰ ਖਰੀਦੋਗੇ? ਇਹ ਆਉਣ ਵਾਲੇ ਦਿਨਾਂ ਦੇ ਵਿੱਚ ਆਉਣੀ ਆ ਗੱਲ। ਇਸ ਕਰਕੇ ਭਰਾਵੋ ਆਪਾਂ ਤਾਂ ਆਪਦੀ ਤਾਕਤ ਦਾ ਅੰਦਾਜ਼ਾ ਲਾਉਣਾ, ਸਾਡੀ ਤਾਕਤ ਕਿੰਨੀ ਆ। ਠੀਕ ਆ ਭਰਾਵੋ, ਅੱਜ ਜੇ ਤੁਸੀਂ ਕਹੋ ਵੀ ਆਪਣੀ ਤਾਕਤ ਕਿੰਨੀ ਆ, ਤਾਕਤ ਤਾਂ ਤੁਹਾਡੇ ਨਾਲ ਹੀ ਆ। ਜਿੰਨੀ ਤਾਕਤ ਤੁਸੀਂ ਇਕੱਠੀ ਕਰ ਲਓਗੇ, ਤੁਹਾਡੀ ਪੁੱਗਣ ਲੱਗ ਜੂਗੀ। ਅੱਜ ਅਸੀਂ ਉਹ ਤਾਕਤ ਦੇ ਮੁਤਾਬਕ ਕੋਈ ਗੱਲ ਨਹੀਂ, ਸਾਡਾ ਵਿਰੋਧ ਜ਼ਰੂਰ ਜਾ ਰਿਹਾ, ਐ ਨਹੀਂ ਗੱਲ ਵਿਰੋਧ ਨਹੀਂ ਜਾ ਰਿਹਾ, ਐ ਤਾਂ ਨਹੀਂ ਵੀ ਉਹ ਵੀ ਅੱਗੇ ਵੜ ਕੇ ਦੇ ਸ਼ਰੇਆਮ ਕਿਸੇ ਸੱਥ 'ਚ ਬੋਲ ਕੇ ਮੁੜ ਗਿਆ। ਇਹ ਗੱਲ ਤਾਂ ਤੁਹਾਡੀ ਜਾਣੀ ਆ, ਇਹ ਮੀਡੀਆ ਰਾਹੀਂ ਜਾਣੀ ਆ, ਇਹ ਸਾਰੇ ਪੱਤਰਕਾਰਾਂ ਰਾਹੀਂ ਲੈ ਜਾਣੀ ਆ ਵੀ ਅੱਜ ਉੱਥੇ ਵਿਰੋਧ ਹੋਇਆ। ਆਪਾਂ ਵਿਰੋਧ ਦੇ ਹਿਸਾਬ ਦੇ ਨਾਲ ਕਰ ਰਹੇ ਆ। ਕੋਈ ਗੱਲ ਨਹੀਂ, ਆਪਾਂ ਪ੍ਰਸ਼ਾਸਨ ਨੂੰ ਕਹਾਂਗੇ ਸੀਆਈਡੀ ਨੋਟ ਕਰੇ ਵੀ ਭਰਾਵੋ ਜੇ ਸਾਡੀ ਗੱਲ ਕਰਾਉਣੀ ਚਾਹੁੰਦੇ ਤਾਂ ਕਰਾਓ, ਅਸੀਂ ਆਪਦੀਆਂ ਗੱਲਾਂ ਰੱਖਣੀਆਂ, ਜੇ ਨਾ ਕਰਾਓਗੇ ਤਾਂ ਅਗਲੀ ਗੱਲ ਅਸੀਂ ਅੱਗੇ ਸੋਚਾਂਗੇ।
ਭੈਣੋ, ਜਿਹੜਾ ਹੰਸਰਾਜ ਹੈ, ਭਰਾਵੋ, ਜਿਹੜਾ ਹੰਸਰਾਜ ਹੈ, ਇਹਦੀ ਬੋਲੀ ਕਿੱਡੀ ਗੰਦੀ ਹੈ, ਸ਼ਬਦਾਵਲੀ ਕਿੱਡੀ ਗੰਦੀ ਹੈ। ਤੁਸੀਂ ਮੋਬਾਈਲਾਂ ਤੇ ਵੇਹਨੇ ਹੈ ਕੀ ਬੋਲਦਾ ਹੈ। ਪਹਿਲੀ ਤਾਂ ਗੱਲ ਇਹ, ਜਿਹੜਾ ਬੋਲਿਆ ਹੈ, ਕਿਸਾਨਾਂ ਦੇ ਮਜ਼ਦੂਰਾਂ ਦੇ ਵਿੱਚ ਪਾੜਾ ਪਾਉਂਦਾ ਹੈ ਵੀ ਅਸੀਂ ਬਾਬਾ ਜੀਵਨ ਸਿੰਘ ਦੀ ਔਲਾਦ ਹੈ, ਜੇ ਅਸੀਂ ਮੇਰੇ ਰੋਕੇ ਨੇ ਹੈ ਇਹ ਧਰਤੀ ਤੇ ਅੱਗ ਮਚਾ ਦੇਣਗੇ। ਦੇਖੋ ਭਰਾਵੋ, ਪਿੰਡਾਂ ਦੇ ਵਿੱਚ ਅਸੀਂ ਰਹਿਣਾ ਹੈ, ਕਿਸਾਨਾਂ ਦੇ ਮਜ਼ਦੂਰਾਂ ਨੇ ਖੇਤਾਂ ਦੇ ਵਿੱਚ ਅਸੀਂ ਰਹਿਣਾ ਹੈ, ਕਿਸਾਨਾਂ ਦੇ ਮਜ਼ਦੂਰਾਂ ਨੇ। ਹੰਸਰਾਜ ਮੁਰਦਾਬਾਦ, ਹੰਸਰਾਜ ਮੁਰਦਾਬਾਦ, ਗੁੰਡਿਆਂ ਦੀ ਸਰਕਾਰ ਮੁਰਦਾਬਾਦ, ਗੁੰਡਿਆਂ ਦੀ ਸਰਕਾਰ ਮੁਰਦਾਬਾਦ। ਹੰਸਰਾਜ ਵਾਪਸ ਜਾਓ, ਹੰਸਰਾਜ ਵਾਪਸ ਜਾਓ, ਹੰਸਰਾਜ ਮੁਰਦਾਬਾਦ, ਲੋਕ ਏਕਤਾ ਮੁਰਦਾਬਾਦ, ਹੱਕਾਂ ਲਈ ਜੋ ਲੜਦੇ ਲੋਕ, ਲੋਕ ਏਕਤਾ ਜਿੰਦਾਬਾਦ, ਹੰਸਰਾਜ ਮੁਰਦਾਬਾਦ, ਹੰਸਰਾਜ ਮੁਰਦਾਬਾਦ।
ਇਹਨਾਂ ਦੀਆਂ ਕਰਤੂਤਾਂ ਦਾ ਵੱਧ ਤੋਂ ਵੱਧ ਪਤਾ ਲੱਗੇ ਵੀ ਆ ਵੇਖੋ ਹੰਸਰਾਜ ਹੰਸ, ਜਿਹੜਾ ਕਿ ਪਿਛਲੇ ਦਿਨਾਂ ਦੇ ਵਿੱਚ ਇਹ ਕਹਿੰਦਾ ਸੀ ਮੈਂ ਕਿਸਾਨਾਂ ਨੂੰ ਛਿੱਤਰਾਂ ਦੇ ਨਾਲ ਵੇਖੂੰਗਾ, ਛਿੱਤਰਾਂ ਦੇ ਯਾਰ ਐਵੇਂ ਨਹੀਂ ਸਮਝਣ ਵਾਲੇ। ਕਹਿੰਦਾ ਇੱਕ ਤਰੀਕ ਨੂੰ ਵੋਟਾਂ ਪਾਓ ਤੇ ਦੋ ਤਰੀਕ ਨੂੰ ਇਹਨਾਂ ਦੇ ਨਾਲ ਵੇਖਾਂਗੇ। ਭੈਣੋ ਤੇ ਭਰਾਵੋ, ਆਹ ਸ਼ਬਦਾਵਲੀ ਵਰਤਦਾ ਰਿਹਾ। ਤੇ ਜਿਹੜਾ ਅੱਜ ਸਾਡੇ ਪਿੰਡ Kothaguru ਦੇ ਵਿੱਚ ਇਹ ਭਰਾਵੋ ਜਿਨ੍ਹਾਂ ਨੇ ਸੱਦਿਆ ਤੇ ਆਇਆ ਹੋਇਆ, ਮੋਦੀ ਸਰਕਾਰ ਮੁਰਦਾਬਾਦ, ਹੰਸਰਾਜ ਮੁਰਦਾਬਾਦ, ਹੰਸਰਾਜ ਵਾਪਸ ਜਾਓ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਮੋਦੀ ਦੀ ਬੁੱਚੜ ਸਰਕਾਰ ਮੁਰਦਾਬਾਦ, ਹੰਸਰਾਜ ਮੁਰਦਾਬਾਦ, ਮੋਦੀ ਦੀ ਬੀਜੇਪੀ ਪਾਰਟੀ ਮੁਰਦਾਬਾਦ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਹੰਸਰਾਜ ਮੁਰਦਾਬਾਦ, ਹੰਸਰਾਜ ਮੁਰਦਾਬਾਦ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬੀਜੇਪੀ ਮੁਰਦਾਬਾਦ, ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬੀਜੇਪੀ ਪਾਰਟੀ ਮੁਰਦਾਬਾਦ, ਹੰਸਰਾਜ ਮੁਰਦਾਬਾਦ, ਹੰਸਰਾਜ ਮੁਰਦਾਬਾਦ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਨਾਲ ਕੁਝ ਆਮ ਪਾਰਟੀਆਂ ਦੇ ਭਟਕਾਏ ਹੋਏ ਲੋਕ ਜਿਹੜੇ ਕਿ ਖੱਲਰ ਪਾਉਂਦੇ ਆ ਕੇ ਮੀਟਿੰਗਾਂ ਦੇ ਵਿੱਚ, ਤੁਸੀਂ ਦੇਖ ਹੀ ਰਹੇ ਹੈ ਕਿ ਇਹਨਾਂ ਨੇ ਦੂਜੀਆਂ ਸਰਕਾਰਾਂ ਤੋਂ ਪੈਸੇ ਲੈ ਕੇ ਤੇ ਆ ਕੇ ਮੀਟਿੰਗਾਂ ਦੇ ਵਿੱਚ ਖੱਲਰ ਪਾਉਂਦੇ ਆ। ਕਿਹਦੀਆਂ ਮੀਟਿੰਗਾਂ 'ਚ ਪਾਉਂਦੇ ਆ? ਬੀਜੇਪੀ ਦੀਆਂ ਮੀਟਿੰਗਾਂ ਦੇ ਵਿੱਚ। ਹੋਰ ਪਾਰਟੀਆਂ ਨੂੰ ਕਿਉਂ ਨਹੀਂ ਦਿਸਦੀਆਂ ਜਿਹੜੀਆਂ ਝੂਠ ਮਾਰ ਕੇ ਸਰਕਾਰ ਬਣਾਈ ਹੈ? ਇੱਕੋ ਇੱਕ ਪਾਰਟੀ ਹੈ, ਇੱਕੋ ਇੱਕ ਪਾਰਟੀ ਹੈ ਜਿਹਨੇ ਕਦੇ ਝੂਠ ਦੇ ਬੁਨਿਆਦ ਤੇ ਵੋਟ ਨਹੀਂ ਮੰਗੀ, ਹਮੇਸ਼ਾ ਕੰਮ ਕਰਕੇ ਦਿਖਾਉਂਦੀ ਹੈ ਤੇ ਫੇਰ ਵੋਟ ਮੰਗਦੀ ਹੈ। ਮੈਂ ਇਸ ਤੋਂ ਬਾਅਦ ਜ਼ਿਆਦਾ ਨਾ ਬੋਲਦਾ ਹੋਇਆ ਸਾਈਂ ਜੀ ਨੂੰ ਬੇਨਤੀ ਕਰੂੰ ਕਿ ਉਹ ਆ ਕੇ ਦੋ ਵਿਚਾਰ ਆਪ ਜੀ ਨਾਲ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਈਂ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਇਹ ਰੂਹਾਨੀ ਮਰਕਜ਼ ਹੈ, ਬਹੁਤ ਅੱਛਾ ਦਰਬਾਰ ਹੈ। ਮੈਂ ਇੱਥੇ ਦਰਸ਼ਨ ਕਰਨ ਆਇਆ ਸੀ, ਪਤਾ ਲੱਗਾ ਇੱਕ ਸੌ ਚੌਂਤੀ ਸਾਲ ਦੇ ਹੋ ਕੇ ਮਹਾਂਪੁਰਸ਼ਾਂ ਨੇ ਇਸ ਫਾਨੀ ਦੁਨੀਆ ਤੋਂ ਅਲਵਿਦਾ ਕਹੀ। ਬੜੀ ਵੱਡੀ ਤਾਕਤ ਸੀ ਉਹ। ਇਹੋ ਜਿਹੀ ਜਗ੍ਹਾ ਪ੍ਰੋਗਰਾਮ ਰੱਖੀ ਦੇ ਨੇ, ਇਹ ਸ਼ਾਂਤੀ ਲਈ ਜਗ੍ਹਾ ਹੈ। ਵੋਟਾਂ ਲਈ ਬਹੁਤ ਜਗ੍ਹਾ ਕੋਈ ਲੱਭ ਲਈ ਦੀ ਗਰਾਊਂਡ ਜੀ ਹੈ ਨਹੀਂ, ਜਿੱਥੇ ਰੂਹਾਨੀ ਕੰਮ ਹੁੰਦਾ ਹੋਵੇ, ਰੂਹਾਨੀਅਤ ਦਾ ਪ੍ਰਚਾਰ ਹੁੰਦਾ ਹੋਵੇ, ਉੱਥੇ ਕੋਈ ਏਡੀ ਗੱਲ ਨਹੀਂ। ਮੈਂ ਬਸ ਛੋਟੀ ਜਿਹੀ ਬੇਨਤੀ ਕਰਨੀ ਹੈ ਕਿ ਇੱਥੇ ਬਹਿ ਕੇ ਕੋਈ ਝੂਠ ਨਹੀਂ ਬੋਲ ਸਕਦਾ। ਭਾਈ ਸਾਹਿਬ ਸਾਈਡ ਤੇ ਹੋ, ਇੱਥੇ ਬਹਿ ਕੇ ਝੂਠ ਨਹੀਂ ਬੋਲ ਸਕਦਾ। ਮੈਂ ਬਹਿਸੀਅਤ ਪੋਲੀਟੀਸ਼ੀਅਨ ਸਿਆਸਤਦਾਨ ਨਹੀਂ ਆਇਆ, ਮੈਂ ਤਾਂ ਮੱਥਾ ਟੇਕਣ ਆਇਆ ਸੀ।
Satnam kothaguru, Satnam
ਮੇਰੇ ਲਈ ਅਰਦਾਸ ਕਰਨਾ, ਦੁਆ ਕਰਨਾ ਕਿ ਕੋਈ ਮੇਰੇ ਹੱਥੋਂ, ਮੇਰੀ ਜ਼ੁਬਾਨ ਤੋਂ ਜਾਂ ਮੇਰੇ ਤੋਂ ਐਸਾ ਕਰਮ ਨਾ ਹੋਵੇ ਜਿਹਦੇ ਨਾਲ ਸੰਤ ਮਹਾਂਪੁਰਸ਼ ਰੁੱਸ ਜਾਣ। ਜਦੋਂ ਸੰਤ ਰੁੱਸ ਜਾਂਦੇ, ਸੰਗਤ ਆਟੋਮੈਟਿਕਲੀ ਰੁੱਸ ਜਾਂਦੀ ਹੈ। ਜਿੱਥੇ ਸੰਤ ਖੁਸ਼ ਹੈ, ਸੰਗਤ ਵੀ ਖੁਸ਼ ਹੈ। ਇਸ ਕਰਕੇ ਮੈਂ ਇੱਥੇ ਵੋਟਾਂ ਦਾ ਨਹੀਂ ਕਹਿਣਾ, ਇੱਥੋਂ ਬਖਸ਼ਿਸ਼ ਮੰਗਣ ਆਇਆ। ਵੋਟਾਂ ਹਰ ਜਗ੍ਹਾ ਤੋਂ ਮੰਗਦੇ ਆ, ਇੱਥੋਂ ਬਖਸ਼ਿਸ਼ ਮੰਗਣੀ ਚਾਹੀਦੀ ਹੈ, ਸ਼ਾਂਤੀ ਮੰਗਣੀ ਚਾਹੀਦੀ ਹੈ, ਸਕੂਨ ਮੰਗਣਾ ਚਾਹੀਦਾ। ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ, ਮਜ਼ਾ ਆ ਗਿਆ। ਤੇ ਵੋਟਾਂ ਤਾਂ ਪੈਂਦੀਆਂ ਰਹਿੰਦੀਆਂ। ਐਮਪੀ ਮੈਂ ਅੱਗੇ ਵੀ ਬਣਿਆ ਸੀ, ਫੇਰ ਬਣ ਜਾਵਾਂਗਾ, ਐਡੀ ਕੋਈ ਗੱਲ ਨਹੀਂ। ਲੇਕਿਨ ਕੋਈ ਧਾਰਮਿਕ ਜਗ੍ਹਾ ਤੇ ਖਲਲ ਜਾਂ ਧਾਰਮਿਕ ਜਗ੍ਹਾ ਤੇ ਕੋਈ ਐਸੀ ਟੈਨਸ਼ਨ ਵਾਲੀ ਗੱਲ ਕਰੀਏ, ਉਹਦਾ ਗੁਨਾਹਗਾਰ ਦੇਖਣ ਵਾਲਾ ਵੀ, ਉੱਥੇ ਕਰਨ ਵਾਲਾ ਵੀ ਬਣ ਜਾਂਦਾ। ਇਸ ਕਰਕੇ ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ, ਤੁਸੀਂ ਤਸ਼ਰੀਫ ਲਿਆਏ। ਮੇਰੇ ਲਈ ਅਰਦਾਸ ਕਰਨਾ, ਦੁਆ ਕਰਨਾ, ਮੈਂ ਕਦੀ ਰੂਹਾਨੀਅਤ ਦਾ ਲੜ ਨਾ ਛੱਡਾਂ, ਬਾਕੀ ਕੁਝ ਮਿਲੇ ਜਾਂ ਨਾ ਮਿਲੇ। ਇਹ ਬਹੁਤ ਵੱਡਾ ਦਰਬਾਰ ਹੈ, ਇੱਥੇ ਸਾਰੇ ਲੋਕ ਮੰਨਦੇ, ਐਵੇਂ ਨਹੀਂ ਮੰਨਦੇ। ਮੈਂ ਅੰਦਰ ਦਰਸ਼ਨ ਕਰਕੇ ਆਇਆ, ਬਸ ਸਾਰੇ ਮਹੀਨੇ ਦੀ ਥਕਾਨ ਉਤਰ ਗਈ। ਵੋਟਾਂ ਵਾਟਾਂ ਆਪਾਂ ਉਧਰ ਮੰਗ ਲਾਂਗੇ ਕਿਤੇ ਜਾ ਕੇ। ਭਗਤ ਸਾਹਿਬ ਆ ਇੱਥੋਂ ਮੰਗੋ ਜਿਹੜਾ ਖਤਮ ਨਹੀਂ ਹੋਣਾ। ਮੈਂ ਕਿਹਾ ਜਦੋਂ ਇੰਨੇ ਏਰੀਏ 'ਚ ਬੈਠੇ ਆ ਨਾ, ਉਹਨੇ ਏਰੀਏ 'ਚ ਸਿਆਸਤ ਨਾ ਕਰੋ ਤਾਂ ਫਾਇਦਾ। ਇਹ ਰੂਹਾਨੀਅਤ ਲਈ ਜਗ੍ਹਾ ਬਣੀਆਂ ਹੋਈਆਂ, ਇਹ ਇਬਾਦਤ ਲਈ ਜਗ੍ਹਾ ਬਣੀਆਂ ਹੋਈਆਂ। ਬੜੀ ਮਿਹਰਬਾਨੀ ਜੀ, ਮਾਲਕ ਤੁਹਾਨੂੰ ਖੁਸ਼ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸਿਆ ਰਾਮ।
ਕੀ ਹਾਲ ਹੈ ਜੀ? ਕਿਵੇਂ ਹੋ? ਠੀਕ ਹੈ ਜੀ, ਵਧੀਆ ਜੀ। ਮੀਡੀਆ ਤੋਂ ਹੀ ਹੈ ਜੀ, ਕੋਈ ਚੱਕਰ ਨਹੀਂ।